Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿੱਚ ਪਿਛਲੇ 3 ਦਿਨਾਂ ਤੋਂ ਲਗਾਤਾਰ ਬਰਸਾਤ ਪੈ ਰਹੀ ਹੈ। ਹੜ੍ਹਾਂ ਦੇ ਕਾਰਨ ਜਿੱਥੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ, ਉੱਥੇ ਹੀ ਪਿੰਡਾਂ ਨੂੰ ਜਾਂਦੀਆਂ ਸੜਕਾਂ ਵੀ ਟੁੱਟ ਗਈਆਂ ਹਨ। ਉੱਥੇ ਹੀ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਸੰਤੋਸ਼ ਨਗਰ ਪੱਤੀ ਡੋਗਰ ਮਹੇਸ਼ ਤੋਂ ਸੜਕ ਟੁੱਟ ਗਈ ਹੈ ਅਤੇ 5-5 ਫੁੱਟ ਦੇ ਟੋਏ ਪੈ ਗਏ ਹਨ, ਜਿਸ ਨਾਲ ਚਾਰ ਪਿੰਡਾਂ ਦਾ ਸੰਪਰਕ ਆਪਸ ਵਿੱਚ ਟੁੱਟ ਗਿਆ ਹੈ। ਸਰਕਾਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਮਦਦ ਨਹੀਂ ਪਹੁੰਚਾਈ ਜਾ ਰਹੀ। ਸਿਰਫ ਸਮਾਜ ਸੇਵੀ ਸੰਸਥਾਵਾਂ ਅਤੇ ਆਮ ਲੋਕ ਹੀ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆ ਰਹੇ ਹਨ। ਇਸੇ ਤਰ੍ਹਾਂ ਹੀ ਜਲੰਧਰ ਤੋਂ ਆਖਰੀ ਉਮੀਦ ਸੰਸਥਾ ਆਪਣੀ ਟੀਮ ਦੇ ਨਾਲ ਦੂਸਰੀ ਵਾਰ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਪਹੁੰਚੀ। ਭਾਰੀ ਬਰਸਾਤ ਦੇ ਵਿੱਚ ਵੀ ਇਸ ਸੰਸਥਾ ਵੱਲੋਂ ਟਰਾਲੀ ਉੱਤੇ ਰਾਸ਼ਨ ਰੱਖ ਕੇ ਘਰ ਘਰ ਪਹੁੰਚਾਇਆ ਗਿਆ। ਗੱਲਬਾਤ ਕਰਦਿਆਂ ਹੜ੍ਹ ਪੀੜਤ ਨਿਸ਼ਾਨ ਸਿੰਘ ਪਿੰਡ ਗੰਗੂਵਾਲ, ਅਮਰੀਕ ਸਿੰਘ ਅਤੇ ਕਾਬਲ ਸਿੰਘ ਪਿੰਡ ਸੰਤੋਸ਼ ਨਗਰ ਨੇ ਕਿਹਾ ਕਿ ਅੱਜ 28-29 ਦਿਨ ਹੋ ਗਏ ਹਨ, ਸਾਡੇ ਪਿੰਡਾਂ ਵਿੱਚ ਹੜ੍ਹ ਦਾ ਪਾਣੀ ਆ ਰਿਹਾ ਹੈ। 2 ਦਿਨਾਂ ਤੋਂ ਪੈ ਰਹੀ ਭਾਰੀ ਬਰਸਾਤ ਕਾਰਨ ਸਾਡੇ ਪਿੰਡ ਦੀ ਸੜਕ ਟੁੱਟ ਗਈ ਸੀ, ਜਿਸ ਨਾਲ ਚਾਰ ਪਿੰਡਾਂ ਦਾ ਆਪਸ ਵਿੱਚ ਸੰਪਰਕ ਟੁੱਟ ਗਿਆ ਹੈ। ਸਾਡੀ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ, ਸਿਰਫ ਐਨਜੀਓ ਅਤੇ ਆਮ ਲੋਕ ਹੀ ਸਾਡੀ ਮਦਦ ਲਈ ਆ ਰਹੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਸਿਆਸਤਦਾਨ ਸਿਰਫ ਆਪਣੀਆਂ ਫੋਟੋਆਂ ਖਿਚਾਉਣ ਲਈ ਹੀ ਇੱਥੇ ਆ ਰਹੇ ਹਨ, ਨਾ ਕਿ ਸਾਡੀ ਮਦਦ ਕਰਨ। ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਹਨਾਂ ਹੜ੍ਹਾਂ ਦੌਰਾਨ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਹੈ, ਉਹਨਾਂ ਨੂੰ ਬਰਾਬਰ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਉੱਥੇ ਹੀ ਆਖਰੀ ਉਮੀਦ ਸੰਸਥਾ ਦੇ ਐਮਡੀਓ ਜਤਿੰਦਰ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਸੰਸਥਾ ਹੜ੍ਹ ਪੀੜਤਾਂ ਲਈ 24 ਘੰਟੇ ਹਾਜ਼ਰ ਹੈ। ਅੱਜ ਤੋਂ 3 ਦਿਨ ਪਹਿਲਾਂ ਵੀ ਅਸੀਂ ਪਿੰਡ ਫੱਤਾ ਕੁੱਲਾ ਵਿੱਚ ਹੜ੍ਹ ਪੀੜਤਾਂ ਦੀ ਮਦਦ ਲਈ ਆਏ ਸੀ। ਉਦੋਂ ਸੜਕਾਂ ਬਿਲਕੁਲ ਸਾਫ਼ ਸੀ ਤੇ ਸਾਡੀਆਂ ਗੱਡੀਆਂ ਪਿੰਡ ਤੱਕ ਪਹੁੰਚ ਗਈਆਂ ਸਨ, ਪਰ ਜਦੋਂ ਅਸੀਂ ਅੱਜ ਆਏ ਹਾਂ ਤਾਂ ਪਿੰਡ ਦੀ ਸੜਕ ਪਾਣੀ ਆਉਣ ਕਾਰਨ ਟੁੱਟ ਗਈ ਹੈ। ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ ਤੇ ਸਾਡੀ ਸਰਕਾਰ ਅਤੇ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੀ ਸੰਸਥਾ ਵੱਲੋਂ ਜਿੱਥੇ ਹੁਣ ਵੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਪਾਣੀ ਲੱਥਣ ਤੋਂ ਬਾਅਦ ਵੀ ਸਾਡੀ ਸੰਸਥਾ ਵੱਲੋਂ ਇਹਨਾਂ ਦੀ ਪੂਰੀ ਪੂਰੀ ਮਦਦ ਕੀਤੀ ਜਾਵੇਗੀ। ਨਾਲ ਹੀ ਉਹਨਾਂ ਵੱਲੋਂ ਆਪਣਾ ਫੋਨ ਨੰਬਰ ਹੜ੍ਹ ਪੀੜਤਾਂ ਨੂੰ ਦਿੱਤਾ ਗਿਆ ਤਾਂ ਕਿ ਲੋੜ ਪੈਣ ਤੇ ਉਹ ਉਹਨਾਂ ਨਾਲ ਸੰਪਰਕ ਕਰ ਸਕਣ। ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟੀਆ ਦੀ ਰਿਪੋਰਟ।
ਹਾਂਜੀ, ਨਿਸ਼ਾਨ ਸਿੰਘ ਨਾਮ ਜੀ।
ਕਿਹੜਾ ਪਿੰਡ?
ਪਿੰਡ ਗੰਦੂਵਾਲ, ਰੜਾ ਮੰਡ, ਫੱਤਾ ਕੁੱਲਾ।
ਕਿੰਨੇ ਪਿੰਡ ਟੁੱਟਦੇ ਇੱਥੇ?
ਇਹ ਚਾਰ ਪਿੰਡ ਆ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ।
ਜਿੱਦਾਂ ਸਰਕਾਰ ਨੂੰ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ ਤੇ ਤੁਸੀਂ ਕਿਹਦੇ ਬਾਰੇ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੇ ਤੁਹਾਡੇ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਇਸ ਟਾਈਮ?
ਸਾਡੇ ਹਾਲਾਤ ਦੇਖ ਲਓ ਤੁਸੀਂ ਆਪ ਹੀ, ਵਿਖਾ ਸਕਦੇ ਕੈਮਰੇ ਦੇ ਥਰੂ ਜੀ। ਹਾਲਾਤ ਜਿਹੜੇ ਆ, ਰਾਤ ਬਹਿ ਕੇ ਕੱਟੀ ਆ ਸਾਰੀ ਰਾਤ। ਹੁਣ ਮਾੜਾ ਜੀ ਫਰਕਾ ਲੱਗਾ ਤੇ ਮਾਲ ਨੂੰ ਪੱਠਾ ਪੁੱਠਾ ਪਾ ਲਾਂਗੇ। ਤੇ ਉਹ ਤੋਂ ਬਾਅਦ ਸਾਡਾ ਮਾਲ ਡੰਗਰ ਵੀ ਛਿੱਟ 'ਚ ਹੀ, ਮਤਲਬ ਕਿ ਮੀਂਹ 'ਚ ਹੀ ਆ, ਤੇ ਆਪ ਵੀ ਅਸੀਂ ਇਦਾਂ ਮੀਂਹ 'ਚ ਹੀ ਆ ਰਾਤ ਦੇ ਕੱਲ ਦੇ ਹੀ।
ਸਵੇਰ ਦਾ ਭੁੱਖਾ ਬੱਧਾ।
ਤੁਹਾਡਾ ਡੇਰੇ ਤੇ ਇੱਥੇ ਪੈਂਦਾ ਘਰ ਤੇ ਪਿੰਡ ਵਿੱਚ?
ਹਾਂਜੀ, ਆਪਣੇ ਸਾਹਮਣੇ ਡੇਰੇ ਆ ਜੀ, ਇੱਥੋਂ 1.5 ਕਿਲੋਮੀਟਰ ਬਣਦੇ ਆ, ਉਹ ਸਾਹਮਣੇ ਸਾਡੇ ਡੇਰੇ ਦੀਂਹਦੀ ਆ ਜੀ।
ਕਿਸ ਤਰ੍ਹਾਂ ਜਾਂਦੇ ਆਉਂਦੇ ਉੱਥੇ ਤੇ?
ਨਹੀਂ, ਜਾਇਆ ਨਹੀਂ ਜਾਂਦਾ। ਜੇ ਜਾਂਦੇ ਆ ਤਾਂ ਅਸੀਂ ਆਪਣਾ ਪਹਿਲਾਂ ਤਾਂ ਕਿਸ਼ਤੀ ਚੱਲਦੀ ਸੀ, ਉਹਦੇ ਰਾਹੀਂ ਚੱਲ ਜਾਈਦਾ ਸੀ, ਤੇ ਹੁਣ ਟਰੈਕਟਰ ਦੇ ਨਾਲ ਚੱਲ ਜਾਂਦੇ ਆ।
ਹੁਣ ਤੱਕ ਤੁਹਾਡੀ ਕਿੰਨੇ ਕਿੰਨੇ ਸਹਾਇਤਾ ਕੀਤੀ ਹੈ? ਕਿਸੇ ਬਾਹਰੋਂ ਆ ਕੇ ਕੀਤੀ ਜਾਂ ਪੰਜਾਬ ਦੇ ਲੋਕ ਕਰ ਰਹੇ ਆ?
ਨਹੀਂ ਜੀ, ਪੰਜਾਬ ਦੇ ਲੋਕ ਕਰ ਰਹੇ ਆ, ਸਾਡੇ ਐਨਜੀਓ ਕਰਦੀਆਂ ਸਾਡੇ ਪੰਜਾਬ ਦੀਆਂ ਸਾਰੀਆਂ ਹੀ, ਤੇ ਬਾਕੀ ਸੰਤ ਮਹਾਂਪੁਰਸ਼ ਕਰ ਰਹੇ ਆ ਕਾਰ ਸੇਵਾ ਵਾਲੇ, ਤੇ ਬਾਕੀ ਸਾਡੇ ਭੈਣ ਭਰਾ ਸਾਰੇ ਲੰਗਰ ਪਾਣੀ ਲੈ ਕੇ ਆ ਰਹੇ ਆ।
ਲੰਗਰਾਂ 'ਚੋਂ ਬਹੁਤ ਲੰਗਰ ਪਾਕੇ ਆਉਂਦੇ।
ਸਰਕਾਰਾਂ ਆਉਂਦੀਆਂ ਵਾ, ਪੁਲ ਤੇ ਖਲੋ ਕੇ ਚਲੇ ਗਏ ਫੋਟੋ ਖਿੱਚ ਕੇ। ਕੱਲ ਆਇਆ ਸੀ, ਪਰਸੋਂ ਸੁਖਬੀਰ ਆਇਆ ਸੀ, ਉਹ ਵੀ ਇਦਾਂ ਹੀ ਚਲੇ ਗਿਆ। ਕੋਈ ਆਇਆ ਨਹੀਂ ਗਾ ਤੇ ਨਾ ਹੀ ਕਹਿ ਹੀ ਸਕਦੇ ਆ ਕੁਝ। ਇਹ ਆ ਵੀ ਕੋਈ ਆਪਦੇ ਕੋਈ ਜਿਹੜਾ ਅਗਾੜੀ ਹੋਊਗਾ, ਕੋਈ ਸੱਜਣ ਮਿੱਤਰ, ਉਹਦੇ ਰਾਹੀਂ ਕੋਈ ਹੋ ਸਕਦਾ ਕੋਈ ਪਹੁੰਚਾਉਣ ਤੇ ਜਾਂ ਨਹੀਂ, ਅਜੇ ਤੱਕ ਤਾਂ ਕੋਈ ਸਾਡੇ ਕੋਲ ਨਹੀਂ ਆਇਆ।
ਸਹਾਇਤਾ ਦੇ
ਤੇ ਕੀ ਮੰਗ ਹੈ ਤੁਹਾਡੀ, ਕਹਿਣਾ ਕੀ ਚਾਹੁੰਦੇ ਤੁਸੀਂ?
ਮੰਗ ਕੋਈ ਨਹੀਂ ਜੀ, ਹਾਲਾਤ ਦੇਖਣ, ਆ ਕੇ ਵੇਖਣ ਤੇ ਜੋ ਵੀ ਮੁਆਵਜ਼ਾ ਬਣਦਾ। ਸਾਰੇ ਪੰਜਾਬ ਨੂੰ ਜਿੱਥੇ ਹੜ੍ਹ ਆਇਆ, ਅਸੀਂ ਇਕੱਲੇ ਨਹੀਂ ਮੰਗਦੇ, ਸਾਰੇ ਹੀ ਜੋ ਜਿੰਨਾ ਕਿਸੇ ਦਾ ਨੁਕਸਾਨ ਹੈ ਓਨਾ ਭਰਾਈ ਕੀਤੀ ਜਾਵੇ। ਜੇ ਕਿਸੇ ਦੇ ਘਰ ਡਿੱਗੇ ਆ, ਘਰ ਬਣਾ ਕੇ ਦਿੱਤੇ ਜਾਣ। ਜੇ ਕਿਸੇ ਦੇ ਮਕਾਨ ਮਤਲਬ ਕਿ ਜੋ ਵੀ ਹੈ, ਜੇ ਕਿਸੇ ਦੀ ਫਸਲ ਮਰੀ ਹੈ ਤੇ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਪੂਰੇ ਪੰਜਾਬ ਦੇ ਵਿੱਚ।
ਕੁਝ ਫਿਲਮੀ ਅਦਾਕਾਰ ਵੀ ਇਹਦੇ ਵਿੱਚ ਆ ਰਹੇ ਆ ਮਤਲਬ।
ਉਹ ਹਾਂਜੀ, ਉਹ ਇਸ ਤਰ੍ਹਾਂ ਜੀ, ਉਹ ਚੰਗੇ ਐਨਜੀਓ ਨੂੰ, ਚੰਗੇ ਕਿਸੇ ਲਾਗੇ ਦੇ ਏਰੀਏ ਦੇ ਜਿਹੜਾ ਕੋਈ ਹੋਵੇ ਸੱਜਣ ਇਮਾਨਦਾਰ ਬੰਦਾ, ਉਹਦੇ ਰਾਹੀਂ ਰਾਸ਼ਨ ਪਹੁੰਚਾਉਣ। ਇਹ ਨਾ ਹੋਵੇ ਵੀ ਕੋਈ ਇਕੱਲਾ ਹੀ ਇੱਕ ਹੀ
ਗੱਡੀ ਪਾ ਗਾ।
ਵੀ ਹੜੱਪ ਜੇ ਜਿਹੜਾ ਸਾਰਾ ਕੁਝ। ਜੇ ਮਦਦ ਦੇਣੀ ਆ ਤਾਂ ਕਿਸੇ ਚੰਗੇ ਐਨਜੀਓ ਦੇ ਰਾਹੀਂ, ਕਿਸੇ ਚੰਗੇ ਸਮਾਜ ਸੇਵਕ ਰਾਹੀਂ, ਕਿਸੇ ਚੰਗੇ ਇਨਸਾਨ ਰਾਹੀਂ ਪਹੁੰਚਾਈ ਜਾਵੇ, ਜਿਹੜੀ ਹੜ੍ਹ ਪੀੜਤਾਂ ਦੇ ਤੱਕ ਪਹੁੰਚੀ ਜਾਵੇ।
ਪਿੰਡ ਜੀ ਸਾਡਾ ਅਮਰੀਕ ਸਿੰਘ ਮੇਰੇ ਨਾਮ ਆ ਜੀ। ਪਿੰਡ ਸੰਤੋਸ਼ ਨਗਰ, ਪੱਤੀ ਡੋਗਰ ਮੇਸ, ਪਿੰਡ ਸੰਤੋਸ਼ ਨਗਰ ਜੀ। ਇਹ ਸੰਤੋਸ਼ ਚੌਧਰੀ ਦਾ ਪਿੰਡ ਬਣਿਆ ਐਮਪੀ ਪਾਰਲੀਮੈਂਟ 'ਚ ਸੀ ਜਦੋਂ 1988 ਦਾ ਬਾਅਦ ਪਿੰਡ ਬਣਿਆ। ਇੱਥੇ ਕੋਈ ਸਹਾਇਤਾ ਨਹੀਂ, ਕੁਝ ਇੱਥੇ ਮਿਲਦਾ ਨਹੀਂ। ਰਸਤੇ ਸਾਡੇ ਜਿਹੜੇ ਪਿੰਡਾਂ ਦੇ ਪਾਣੀ ਛੱਡ ਛੱਡ ਕੇ ਤੋੜ ਦਿੱਤੇ ਆ। ਹਾਂਜੀ, ਤੇ ਬਾਕੀ ਸਾਰੇ ਹੀ ਇਹ ਗਰੀਬ ਤਬਕਾ।
ਅੱਗੋਂ ਕਿੰਨੇ ਪਿੰਡਾਂ ਦਾ ਸਾਥ ਟੁੱਟ ਗਿਆ?
ਹਾਂਜੀ।
ਅੱਗੋਂ ਕਿੰਨੇ ਪਿੰਡਾਂ ਦਾ ਸਾਥ ਟੁੱਟਾ?
ਇਹ ਦੋ ਪਿੰਡਾਂ ਦਾ ਰਾਹ ਟੁੱਟ ਗਿਆ।
ਤੇ ਇੱਥੇ ਕਿਸੇ ਸਰਕਾਰ ਵੱਲੋਂ ਸਹਾਇਤਾ ਮਿਲੀ ਕੋਈ?
ਕੋਈ ਨਹੀਂ ਆਈ ਇੱਥੇ, ਕੋਈ ਨਹੀਂ ਆਇਆ ਜੀ, ਕੋਈ ਵੜਿਆ ਨਹੀਂ ਮੀਡੀਆ ਵਾਲਾ।
ਇਹ ਕਿੱਦਾਂ ਟੁੱਟਾ ਹੈ, ਕਿਹੜੀ ਬਰਸਾਤ ਨਾਲ?
ਇਹ ਇੱਕ ਦਿਨ ਪਿੱਛੇ ਜੇ ਟੁੱਟਾ, ਪੰਜਾਂ ਸੱਤਾਂ ਦਿਨਾਂ ਤੇ ਬੱਧਾ ਸੀ ਆ ਬੋਰੇ ਬਾਰੇ ਲਾ ਕੇ, ਤੇ ਫੇਰ ਕੱਲ ਪਰਸੋਂ ਦਾ ਫੇਰ ਟੁੱਟ ਗਿਆ।
ਟੁੱਟ ਗਿਆ ਜੀ।
ਕੋਈ ਖਾਣਾ ਪਾਣੀ ਜਿਹੜਾ ਵੀ ਕੋਈ ਸਰਕਾਰ ਨੇ ਭੇਜਿਆ ਮੁਹੱਈਆ?
ਨਾ ਜੀ, ਕੋਈ ਨਹੀਂ। ਸੌਦਾ ਪੱਤਾ ਜਿਹੜਾ ਉਹ ਚਾਹੀਦਾ ਵਾ, ਜੇ ਚਲੋ ਜੇ ਮਿਲਦਾ ਤਾਂ ਸਰਕਾਰ ਕੋਈ ਦੇਵੇ ਤੇ ਦੇ ਜਾਏ ਗਰੀਬ ਤਬਕੇ ਨੂੰ, ਤੇ ਇਹਨਾਂ ਦਾ ਕੋਈ ਨਿਕਾਸੀ ਸਹੀ ਹੋ ਜੇ।
ਔਰ ਸਿੰਘ ਜੀ।
ਆ ਕਿਹੜਾ ਪਿੰਡ ਹੈ ਸੜਕ ਟੁੱਟੀ ਹੈ?
ਸੰਤੋਖ ਨਗਰ ਜੀ।
ਅੱਗੇ ਕਿੰਨੇ ਕੁ ਪਿੰਡ ਪੈਂਦੇ ਆ?
ਅੱਗੇ ਪਿੰਡ ਪੈਂਦੇ ਆ, ਚਾਰ ਪੰਜ ਪਿੰਡਾਂ ਦੀ ਪੈਲੀ ਆ। ਬਹਾਦਰਪੁਰ ਜੋਏ ਦੀ ਵੀ ਹੈਗੀ ਬੇਟੇ ਦੇ, ਤੇ ਸੰਤੋ ਇਹਦੇ ਬੁਲਪੁਰ ਦੀ ਵੀ ਹੈਗੀ ਆ, ਤੇ ਬੋਬਾ ਪਿੰਡ ਗਿੱਲ ਬੋਬ, ਉਹਨਾਂ ਦੀ ਵੀ ਹੈਗੀ ਪੈਲੀ। ਮਹੇਸ਼ ਡੋਗਰ ਦੀ ਪੈਲੀ ਬੇਟ 'ਚ।
ਪਿੰਡ ਕਿੰਨੇ ਆ?
ਪਿੰਡ ਛੇ ਸੱਤ ਪੈ ਜਾਂਦੇ ਜੀ, ਜਿਹੜਾ ਜ਼ਮੀਨਾਂ ਥੱਲੇ ਆ ਬੇਟ ਵਿੱਚ।
ਤੇ ਅੱਜ ਸੜਕ ਟੁੱਟੀ ਹੈ, ਕੋਈ
ਪਿੰਡ ਫੱਤਾ ਕੁੱਲਾ ਵੱਸਦੇ ਆ, ਗੰਧੂਵਾਲ ਦੇ ਵੱਸਦੇ ਆ, ਬਾਕੀ ਦੀਆਂ ਪੈਲੀਆਂ ਪੰਜਾਂ ਛੇਆਂ ਪਿੰਡਾਂ ਦੀਆਂ।
ਤੇ ਅੱਜ ਸੜਕ ਟੁੱਟ ਗਈ ਹੈ, ਹੁਣ ਸਾਥ ਟੁੱਟ ਗਿਆ, ਕਿਸ ਤਰ੍ਹਾਂ ਦਾ ਗੁਜ਼ਾਰਾ?
ਇਹ ਬੜਾ ਮੁਸ਼ਕਲ ਹੋ ਗਿਆ ਜੀ, ਲੰਘਣਾ ਬੰਦ ਹੋ ਗਿਆ, ਆਵਾਜਾਈ ਬੰਦ ਹੋ ਗਈ ਲੋਕਾਂ ਦੀ। ਗੰਨਾ ਲੰਘਣਾ ਹੈ ਵੀ ਸਾਰੇ ਛੇਆਂ ਸੱਤਾਂ ਪਿੰਡਾਂ ਦਾ, ਉਹ ਕਿੱਦਾਂ ਲੰਘੂਗਾ? ਹਾਂਜੀ।
ਤੇ ਸਰਕਾਰ ਕੋਈ ਆਇਆ ਕੋਈ ਵੇਖਣ?
ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਵੜਿਆ, ਕੋਈ ਨਹੀਂ ਆਇਆ।
ਜਿੱਦਾਂ ਨੁਕਸਾਨ ਹੋ ਗਿਆ ਪੈਲੀਆਂ ਦਾ, ਹਾਂਜੀ। ਕੀ ਕਹਿਣਾ ਚਾਹੁੰਦੇ ਹੋ?
ਪੈਲੀਆਂ ਦੇ ਫਸਲਾਂ ਖਰਾਬ ਹੋ ਗਈਆਂ, ਝੋਨੇ ਡੁੱਬੇ ਆ। ਅੱਜ 26 ਦਿਨ ਹੋ ਗਏ ਪਾਣੀ ਆਏ ਨੂੰ ਇੱਥੇ।
ਤੇ ਕੋਈ ਸਹਾਇਤਾ ਮੰਗਦੇ ਸਰਕਾਰ ਕੋਲ?
ਸਹਾਇਤਾ ਮੰਗਦੇ, ਕੋਈ ਆਉਂਦਾ ਹੀ ਨਹੀਂ ਇੱਥੇ। ਹਾਂਜੀ।
ਜਿੰਨੇ ਤੱਕ ਪਾਣੀ ਕੋਈ ਨਹੀਂ ਵੜਿਆ।
ਕੋਈ ਮੁਆਵਜ਼ਾ ਦਿੱਤਾ ਜਾਏ ਸਾਨੂੰ ਝੋਨੇ ਦਾ, ਕੋਈ ਆ ਛਪਾੜ ਲਾਉਣ, ਦਰਿਆ ਦੀ ਢਾਹ ਬਹੁਤ ਲੱਗੀ ਆ, ਬਿਆਸ ਦਰਿਆ ਸਾਨੂੰ ਲਈ ਜਾਂਦਾ ਪੈਲੀਆਂ ਰੋੜ੍ਹ ਰੋੜ੍ਹ।
ਤੇ ਹੁਣ ਸੜਕ ਰੁੜ ਗਈ ਸਾਰੀ?
ਹਾਂਜੀ, ਸੜਕ ਰੁੜ ਗਈ।
ਨਾਮ ਜਤਿੰਦਰ ਸਿੰਘ ਹੈ। ਅਸੀਂ ਅੱਜ ਉਚੇਚੇ ਤੌਰ ਤੇ ਜਲੰਧਰ ਤੋਂ ਆਖਰੀ ਉਮੀਦ ਐਨਜੀਓ, ਇਹ ਪਿੰਡ ਕਿਹੜਾ ਬਾਪੂ ਜੀ ਇਹ ਵਾਲਾ? ਕਿਹੜਾ?
ਸੰਤੋਸ਼ ਨਗਰ।
ਸੰਤੋਸ਼ ਨਗਰ ਫੱਤੋ, ਇਹ ਅੱਗੇ ਕਿਹੜਾ ਆ ਪਿੰਡ? ਫੱਤਾ ਗੁੱਲਾ। ਇਹ ਸੰਤੋਸ਼ ਨਗਰ ਫੱਤਾ ਗੁੱਲਾ ਅਸੀਂ ਪਹੁੰਚੇ ਹਾਂ ਜੀ, ਔਰ ਇਹ ਬਾਪੂ ਜੀ ਦੇ ਨਾਲ ਗੱਲ ਹੋਈ ਸੀ ਕਿ ਇੱਥੇ ਅੱਜ ਜੋ ਹਾਲਾਤ ਨੇ, ਤੁਹਾਨੂੰ ਪਿੱਛੇ ਅਗਰ ਕੈਮਰਾ ਭਾਜੀ ਮਾਰਨਗੇ ਤਾਂ ਕੈਮਰੇ ਤੋਂ ਤੁਹਾਨੂੰ ਹਾਲਾਤ ਪਤਾ ਲੱਗ ਜਾਣਗੇ। ਆਖਰੀ ਉਮੀਦ ਐਨਜੀਓ ਦੀ ਸਮੁੱਚੀ ਟੀਮ ਅੱਜ ਤੋਂ 3 ਦਿਨ ਪਹਿਲੇ ਵੀ ਇੱਥੇ ਰਾਸ਼ਨ ਵੰਡ ਕੇ ਗਈ ਸੀ ਔਰ ਅੱਜ ਸਾਰਿਆਂ ਦੀ ਦੁਆਵਾਂ ਸਦਕਾ, ਅਸੀਸਾਂ ਸਦਕਾ ਅੱਜ ਅਸੀਂ ਫੇਰ ਪਹੁੰਚੇ ਹਾਂ। ਲੇਕਿਨ ਇੱਥੇ ਦੇ ਜੋ ਹਾਲਾਤ ਹੈ ਬਹੁਤ ਬਦਤਰ ਨੇ, ਜਿਹੜੇ ਕਿ ਅੱਜ ਤੋਂ 3 ਦਿਨ 4 ਦਿਨ ਪਹਿਲੇ ਜਦੋਂ ਅਸੀਂ ਆਏ ਸੀ ਤੇ ਸੜਕਾਂ ਸਲਾਮਤ ਸੀਗੀਆਂ, ਸਾਡੀਆਂ ਗੱਡੀਆਂ ਅੱਗੇ ਜਾਂਦੀਆਂ ਸੀ, ਅੱਜ ਗੱਡੀਆਂ ਪਿੱਛੇ ਲਾਤੀਆਂ। ਔਰ ਅੱਜ ਜੋ ਪਿੰਡ ਦੇ ਲੋਕ ਦੱਸ ਰਹੇ ਨੇ ਕਿ ਇਹਨਾਂ ਦੀ ਬਾਂਹ ਫੜਨ ਵਾਲਾ ਕੋਈ ਵੀ ਨਹੀਂ ਹੈ। ਸਰਕਾਰਾਂ ਇਹਨਾਂ ਦੇ ਨਾਲ ਖੜੀਆਂ ਨਹੀਂ ਹੋ ਰਹੀਆਂ, ਇਹਨਾਂ ਦੇ ਐਮਪੀ, ਇਹਨਾਂ ਦੇ ਐਮਐਲਏ ਖੜੇ ਨਹੀਂ ਹੋ ਰਹੇ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਗਰੀਬਾਂ ਦੀ, ਇਹਨਾਂ ਲੋੜਵੰਦਾਂ ਦੀ, ਇਹਨਾਂ ਮਜਬੂਰਾਂ ਦੀ ਬਾਂਹ ਫੜੋ, ਕਿਉਂਕਿ ਜਦੋਂ ਤੋਂ ਬਾਰਿਸ਼ਾਂ ਹੋ ਰਹੀਆਂ ਪਿਛਲੇ 20-25 ਦਿਨ ਤੋਂ, ਨਾ ਤੇ ਇਹ ਦਿਹਾੜੀਦਾਰ ਬੰਦੇ ਨੇ ਸਾਰੇ, ਨਾ ਤੇ ਇਹਨਾਂ ਦੀ ਦਿਹਾੜੀ ਲੱਗ ਰਹੀ ਹੈ, ਔਰ ਜੇ ਦਿਹਾੜੀ ਲੱਗਦੀ ਹੈ ਤੇ ਉਹਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿ ਕਿੰਨੀ ਕੁ ਇਹਨਾਂ ਦੀ ਲੇਬਰ ਆ। ਤੇ ਜੇ ਇਹ ਖੇਤੀਬਾੜੀ ਕਰਦੇ ਸੀਗੇ ਤੇ ਖੇਤੀਬਾੜੀ ਇਹਨਾਂ ਦੀ ਤਬਾਹ ਹੋ ਗਈ। ਜਿਹੜੇ ਪਸ਼ੂਆਂ ਡੰਗਰਾਂ ਤੋਂ ਇਹ ਦੁੱਧ ਵੇਚ ਕੇ ਪੈਸਾ ਕਮਾਉਂਦੇ ਸੀ, ਅੱਜ ਉਹ ਖਤਮ ਹੋ ਗਿਆ। ਅੱਜ ਇਹ ਆਵਾਜ਼ਾਰ ਹੋ ਚੁੱਕੇ ਨੇ ਔਰ ਇਹਨਾਂ ਤੱਕ ਰਾਸ਼ਨ ਨਹੀਂ ਪਹੁੰਚਾਇਆ ਜਾ ਰਿਹਾ। ਇਹਨਾਂ ਤੱਕ ਜਿਹੜੀਆਂ ਲੋੜੀਂਦਾ ਸੇਵਾਵਾਂ ਚਾਹੀਦੀਆਂ ਨੇ, ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਅੱਜ ਉਹ ਪਹੁੰਚਾਈਆਂ ਨਹੀਂ ਜਾ ਰਹੀਆਂ। ਜਿੱਥੇ ਸਾਡੀ ਇਸ ਐਨਜੀਓ ਵੱਲੋਂ ਜਾਂ ਹੋਰ ਸਮਾਜਿਕ ਰਾਜਨੀਤਿਕ ਸੰਸਥਾਵਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ, ਉਹਨਾਂ ਦਾ ਧੰਨਵਾਦ ਹੈ। ਲੇਕਿਨ ਜਿਹੜੇ ਮੌਜੂਦਾ ਐਮਪੀ, ਐਮਐਲਏ ਆ, ਉਹਨਾਂ ਨੂੰ ਹੱਥ ਜੋੜ ਕੇ ਅਸੀਂ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੀ ਬਾਂਹ ਫੜੀਏ, ਇਹਨਾਂ ਦੇ ਨਾਲ ਖੜੇ ਹੋਈਏ। ਅੱਜ ਇਹਨਾਂ ਨੂੰ ਤੁਹਾਡੇ ਸਾਥ ਦੀ, ਸਹਿਯੋਗ ਦੀ ਜ਼ਰੂਰਤ ਹੈ।
ਦੂਸਰਾ, ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਾਂਗਾ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਅਸੀਂ ਅੱਜ ਇਹ ਫਤਿਹਗੁੱਲੇ ਪਿੰਡ ਦੇ ਵਿੱਚ ਆ। ਅਗਰ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਤਰਾਸਦੀ ਨਾਲ ਇਸ ਤਰ੍ਹਾਂ ਦਾ ਹੋਇਆ ਔਰ ਜਿੱਥੇ ਕੋਈ ਖਾਲਸਾ ਏਡ ਜਾਂ ਕੋਈ ਹੋਰ ਐਨਜੀਓ ਜਿੱਥੇ ਨਹੀਂ ਪਹੁੰਚ ਪਾਈ, ਤੁਸੀਂ ਸਾਨੂੰ ਹੱਥ ਜੋੜ ਕੇ ਸਾਡੇ ਜੋ ਨੰਬਰ ਨੇ ਆਖਰੀ ਉਮੀਦ ਐਨਜੀਓ ਨਾਲ ਸੰਪਰਕ ਕਰ ਸਕਦੇ ਹੋ ਔਰ ਇਹ ਰਾਸ਼ਨ ਤੁਹਾਡੇ ਤੱਕ ਅਸੀਂ ਪਹੁੰਚਦਾ ਜ਼ਰੂਰ ਕਰਾਂਗੇ।
ਆਪਣਾ ਨੰਬਰ ਬੋਲ ਦਿਓ।
ਜੀ, 9115560161 2, 3, 4 ਅਤੇ 5। ਮੈਂ ਦੁਬਾਰਾ ਤੋਂ ਰਿਪੀਟ ਕਰ ਦਿੰਦਾ, ਆਖਰੀ ਉਮੀਦ ਐਨਜੀਓ ਤੁਸੀਂ ਗੂਗਲ ਦੇ ਉੱਤੇ ਜਾ ਕੇ ਸਰਚ ਕਰੋਗੇ, ਤੁਹਾਡੇ ਕੋਲ ਸਾਰੇ ਨੰਬਰ ਆ ਜਾਣਗੇ। ਅਗਰ ਤੁਹਾਡੇ ਤੱਕ ਕੋਈ ਅਸੀਂ ਸੇਵਾ ਤੁਹਾਡੇ ਨਾਲ ਮਿਲ ਕੇ ਕਰ ਸਕਦੇ ਹਾਂ, ਨਿਭਾ ਸਕਦੇ ਹਾਂ, ਤੇ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। 9115560161, 162, 163, 164 ਅਤੇ 165 ਹੋਏਗੀ, ਕਿਉਂਕਿ ਅੱਜ ਅਸੀਂ ਇੱਥੇ ਇਹ ਨਹੀਂ ਕਿ ਇਹਨਾਂ ਨੂੰ ਰਾਸ਼ਨ ਦੇ ਕੇ ਥੋੜਾ ਜਿਹਾ ਤੇ ਫੋਟੋਆਂ ਕਰਾ ਕੇ ਜਾਂ ਵੀਡੀਓ ਬਣਾ ਕੇ ਆਪਾਂ ਚਲੇ ਜਾਈਏ, ਕਿਉਂਕਿ ਲੋੜ ਪੈਣੀ ਅੱਜ ਤੋਂ 15-20 ਦਿਨ ਬਾਅਦ, ਜਦੋਂ ਇਹ ਪਾਣੀ ਥੱਲੇ ਉਤਰਨਾ ਆ, ਇਹਨਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਕਿ ਨੀਹਾਂ ਬਹਿ ਗਈਆਂ ਨੇ, ਲੈਂਟਰ ਡਿੱਗ ਗਏ ਨੇ, ਛੱਤਾਂ ਚੋ ਰਹੀਆਂ ਨੇ, ਜਿਹੜੇ ਘਰੋਂ ਬੇਘਰ ਹੋ ਚੁੱਕੇ ਨੇ, ਇਹਨਾਂ ਦੇ ਘਰਾਂ ਨੂੰ ਰੈਨੋਵੇਟ ਕਰਨਾ ਪੈਣਾ ਔਰ ਉਹਨੇ ਵਾਸਤੇ ਬਹੁਤ ਜ਼ਿਆਦਾ ਸਾਨੂੰ ਫੰਡ ਦੀ ਲੋੜ ਪੈਣੀ ਹੈ। ਔਰ ਸਾਰੇ ਦਾਨੀ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਰਾਸ਼ਨ ਬਹੁਤ ਸਾਰਾ ਲੋਕਾਂ ਤੱਕ ਪਹੁੰਚ ਵੀ ਰਿਹਾ, ਲੇਕਿਨ ਜਿੱਥੇ ਨਹੀਂ ਪਹੁੰਚਿਆ ਤੁਸੀਂ ਉੱਥੇ ਜ਼ਰੂਰ ਭੇਜੋ, ਲੇਕਿਨ ਪੁੱਛ ਪੜਤਾਲ ਕਰਕੇ ਜ਼ਰੂਰ ਭੇਜੋ।